Sarbjit sangrurvi ਦੀ ਕਵਿਤਾ ਲਿਖ ਗੀਤ। ਭਾਂਤ ਭਾਂਤ ਦੇ ਸੋਹਣੇ ਸੋਹਣੇ ਬੇਸ਼ੱਕ ਨਜ਼ਰ ਆਉਂਦੇ ਨੇ, ਭਾਂਤ ਭਾਂਤ ਦੇ ਸੋਹਣੇ ਸੋਹਣੇ ਬੇਸ਼ੱਕ ਨਜ਼ਰ ਆਉਂਦੇ ਨੇ, ਪਰ ਇੱਕ ਖਾਸ ਹੈ ਮੇਰੇ ਲਈ, ਪਰ ਇੱਕ ਖਾਸ ਹੈ ਮੇਰੇ ਲਈ, ਬੇਸ਼ੱਕ ਕਈ ਮਨ ਭਾਉਂਦੇ ਨੇ, ਬੇਸ਼ੱਕ ਕਈ ਮਨ ਭਾਉਂਦੇ ਨੇ। ਨਹੀਂ ਨਫ਼ਰਤ ਕਿਸੇ ਲਈ, ਨਹੀਂ ਨਫ਼ਰਤ ਕਿਸੇ ਲਈ ਦਿਲ ਵਿੱਚ ਮੇਰੇ ਜੀ, ਦਿਲ ਵਿੱਚ ਮੇਰੇ ਜੀ, ਪਰ ਦਿਲ ਮੇਰੇ ਨੂੰ ਖਾਣ, ਪਰ ਦਿਲ ਮੇਰੇ ਨੂੰ ਖਾਣ ਫਿਕਰ ਬਥੇਰੇ ਜੀ, ਫਿਕਰ ਬਥੇਰੇ ਜੀ। ਸਮਾਜਿਕ ਦਾਇਰੇ ਤੋਂ, ਸਮਾਜਿਕ ਦਾਇਰੇ ਤੋਂ ਨਾ ਕਦੇ ਬਾਹਰ ਹੋਇਆ ਜੀ, ਰਿਹਾ ਮਰਿਆਦਾ ਅੰਦਰ, ਰਿਹਾ ਮਰਿਆਦਾ ਅੰਦਰ, ਬੇਸ਼ੱਕ ਕਾਫੀ ਕੁਝ ਖੋਇਆ ਜੀ, ਬੇਸ਼ੱਕ ਕਾਫੀ ਕੁਝ ਖੋਇਆ ਜੀ। ਇਹ ਖੇਲ ਨਸੀਬਾਂ ਦੇ, ਇਹ ਖੇਲ ਨਸੀਬਾਂ ਦੇ, ਜਾਂ ਸਾਡੇ ਵਿੱਚ ਕਮੀਆਂ ਨੇ, ਉਹਨਾਂ ਹਿੱਸੇ ਆਈਆਂ ਖੁਸ਼ੀਆਂ, ਸਾਡੇ ਹਿੱਸੇ ਆਈਆਂ ਗਮੀਆਂ ਨੇ। ਦਿਨ ਰਾਤ ਇੱਕ ਕਰਦਿਆਂ ਅਸੀਂ ਮਰਦੇ ਰਹੇ, ਸੀ ਜਿੱਤਣਾ ਜੱਗ ਜਿਸ ਲਈ, ਉਸ ਲਈ ਸਭ ਕੁਝ ਹਾਰਦੇ।